ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅਸੀਂ ਸਾਰੇ ਵੀ ਠੀਕ ਆ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਇੱਕ ਵਲੌਗ ਤਾਂ ਮੈਂ ਹੁਣੇ ਹੁਣੇ ਐਂਡ ਕੀਤਾ ਤੇ ਦੂਸਰਾ ਜਿਹੜਾ ਸਟਾਰਟ ਕਰ ਲਿਆ। ਹੁੰਦਾ ਕੀ ਸੀ, ਮੇਰੇ ਡੇਲੀ ਵਲੌਗ ਬਣਦੇ ਸੀ, ਅਪਲੋਡ ਹੁੰਦੇ ਸੀ, ਮਤਲਬ ਕਿ ਲਾਈਵ ਵਲੌਗ ਬਣਾ, ਲਾਈਵ ਨਹੀਂ ਮੈਂ ਕਹਿ ਸਕਦੀ ਬਣਾਉਂਦੀ ਸੀ, ਸਵੀਟ ਬਣਾਉਂਦੀ ਸੀ, ਮਤਲਬ ਕਿ ਚਲੋ ਉਹ ਤਾਂ ਕਰਨਾ ਹੀ ਪੈਂਦਾ ਕਿਉਂਕਿ ਨਹੀਂ ਫਿਰ ਵਲੌਗ ਜਿਹੜਾ ਕਾਫੀ ਲੰਬਾ ਹੋ ਜਾਂਦਾ। ਮੇਰਾ ਕੀ ਹੁੰਦਾ ਸੀ ਡੇਲੀ ਦੇ, ਜਿਵੇਂ ਕਿ ਅੱਜ ਵਲੌਗ ਬਣਿਆ, ਅੱਜ ਹੀ ਮੈਨੂੰ ਅਪਲੋਡ ਕਰਨਾ ਪੈਂਦਾ ਸੀ। ਨਹੀਂ ਵੀਡੀਓ ਇੱਕ ਦਿਨ ਪਹਿਲਾਂ ਸ਼ੂਟ ਹੁੰਦਾ, ਦੂਸਰੇ ਦਿਨ ਜਿਹੜਾ ਅਪਲੋਡ ਕੀਤਾ ਜਾਂਦਾ ਹਨਾ, ਇਸ ਤਰ੍ਹਾਂ ਸੀਗਾ। ਤੇ ਫਿਰ ਅੱਜ ਮੈਂ ਕਿਹਾ ਚਲੋ ਹੁਣ ਮੈਂ ਆਪਣਾ ਦੂਸਰਾ ਬਲੌਗ ਜਿਹੜਾ ਸਟਾਰਟ ਕਰਦੀ ਹਾਂ। ਇੱਕ ਤਾਂ ਹੁਣੇ ਹੁਣੇ ਹਜੇ ਐਂਡ ਕਰਕੇ ਹਟੀ ਸੀਗੀ ਤੇ ਕਿਚਨ 'ਚ ਚੱਲਦੇ ਹਾਂ, ਬਣਾਉਣੇ ਆ ਸ਼ੇਕ। ਕਾਫੀ ਜ਼ਿਆਦਾ ਵੀਕਨੈਸ ਹੋ ਗਈ ਤੇ ਉਹੀ ਗੱਲ ਜੀ ਘੋਲਣ ਵਾਲੀ, ਮੈਂ ਹਰ ਕਈ ਵਾਰ ਬਲੌਗ ਦੇ ਵਿੱਚ ਤੁਹਾਨੂੰ ਦੱਸਦੀ ਹਾਂ ਵੀ ਮੈਂ ਬਹੁਤ ਜ਼ਿਆਦਾ ਘੋਲਣ ਗੀ ਆਪਣੇ ਪ੍ਰਤੀ, ਸਿਰਫ ਆਪਣੇ ਪ੍ਰਤੀ ਆ, ਘਰ ਦੇ ਕੰਮਾਂ ਨੂੰ ਲੈ ਕੇ ਨਹੀਂ, ਹੋਰ ਕੁਝ ਕਰਨਾ ਹੋਵੇ ਕੋਈ ਘੋਲ ਨਹੀਂ ਕਰਦੀ, ਸਿਰਫ ਆਪਣੇ ਲਈ, ਆਪਣੇ ਸੂਟਾਂ ਲਈ ਵੀ ਘੋਲ ਕਰਦੀ ਹਾਂ ਮੈਂ ਕਾਫੀ ਜ਼ਿਆਦਾ ਹਨਾ। ਘਰ ਦੀਆਂ ਚੀਜ਼ਾਂ ਮੰਗਵਾਉਣ ਦੇ ਵਿੱਚ ਮੈਂ ਕੋਈ ਘੋਲ ਨਹੀਂ ਕਰਦੀ ਜੀ। ਇਹ ਮੇਰੀ ਖੂਬੀ ਕਹਿ ਲਓ, ਆਦਤ ਕਹਿ ਲਓ, ਕੁਛ ਵੀ ਆ, ਇਹ ਆ ਹਨਾ। ਤੇ ਦੂਸਰਾ ਅੱਜ ਦੇਖੋ ਕਮਰਾ ਨਾ ਬਿਲਕੁਲ ਖਾਲੀ ਖਾਲੀ ਜਿਹਾ ਲੱਗਦਾ, ਪਲਾਂਟ ਬਿਨਾਂ ਬਿਲਕੁਲ ਸੁੰਨਾ ਸੁੰਨਾ ਜਿਹਾ ਕਮਰਾ ਲੱਗਦਾ ਗਾ। ਜਿਹੜੇ ਪਲਾਂਟ ਸੀਗੇ, ਕਿਉਂਕਿ ਥੋੜਾ ਮੌਸਮ ਜਿਵੇਂ ਕਿ ਹੁਣ ਬਾਰਿਸ਼ ਮੇਰੇ ਹਿਸਾਬ ਦੇ ਨਾਲ ਤਾਂ ਵੀ ਖੁੱਲ ਗਈ, ਹੁਣ ਤਾਂ ਸ਼ੁਰੂ ਹੋ ਗਈ ਹੈ ਨਾ, ਹੁਣ ਚਲੋ ਵਧੀਆ ਠੰਡਾ ਮੌਸਮ ਹੋ ਜਾਊਗਾ ਸ਼ਾਇਦ। ਹੁਣ ਮੇਰੇ ਖਿਆਲ ਦੇ ਵਿੱਚ ਹੁਣ ਮੀਂਹ ਹੋ ਗਿਆ ਜਾਂ ਇੱਕ ਵਾਰ ਸ਼ੁਰੂ, ਹੁਣ ਮੌਸਮ ਮੇਰੇ ਖਿਆਲ ਦੇ ਵਿੱਚ ਠੰਡਾ ਹੀ ਰਹੂਗਾ। ਬਾਕੀ ਕੋਈ ਪਤਾ ਨਹੀਂ, ਇਹ ਕੁਦਰਤ ਦੇ ਰੰਗ ਨੇ ਹਨਾ, ਪ੍ਰਮਾਤਮਾ ਹੀ ਜਾਣੇ। ਤੇ ਚਲੋ ਜੀ ਕਿਚਨ 'ਚ ਚੱਲਦੇ ਹਾਂ, ਆਪਣੇ ਲਈ ਬਣਾ ਕੇ ਪੀਂਦੀ ਹਾਂ ਸ਼ੇਕ। ਉਸ ਤੋਂ ਘੋਲ ਦੀ ਗੱਲ ਕਰਦੀ ਸੀ, ਘੋਲ ਮੈਂ ਇੰਨੀ ਕੁ ਜ਼ਿਆਦਾ ਕਰਦੀ ਹਾਂ ਉਹ ਵੀ ਆਪਣੇ ਪ੍ਰਤੀ, ਜਿਵੇਂ ਕਿ ਮੈਂ ਤੁਹਾਨੂੰ ਦੱਸ ਰਹੀ ਸੀ ਗੱਲ, ਪਰ ਪਤਾ ਨਹੀਂ ਕਿੱਥੋਂ ਕਿੱਥੇ ਪਹੁੰਚ ਜਾਂਦੀ ਹੈ ਨਾ। ਜਿਵੇਂ ਕਿ ਮੈਂ ਟੈਸਟ ਕਰਵਾਉਣੇ ਸੀ, ਕੱਲ੍ਹ ਵੀ ਕੰਮ ਖਤਮ ਕੀਤੇ ਜਲਦੀ ਵੀ ਮੈਂ ਟੈਸਟ ਕਰਵਾਉਣ ਜਾਣਾ, ਠੀਕ ਹੈ ਜੀ। ਕੱਲ੍ਹ ਬਾਰਿਸ਼ ਆ ਗਈ ਤਾਂ ਨਹੀਂ ਜਾ ਸਕੀ। ਉਸ ਤੋਂ ਬਾਅਦ ਬਾਰਿਸ਼ ਹਟ ਵੀ ਗਈ ਸੀ, ਅੱਧਾ ਕੁ ਘੰਟਾ ਪੈ ਕੇ ਹੀ ਮੀਂਹ ਹਟ ਗਿਆ ਸੀਗਾ, ਪਰ ਮੇਰੇ ਤੋਂ ਨਹੀਂ ਜਾਇਆ ਗਿਆ। ਦੂਸਰਾ ਅੱਜ ਵੀ ਕੰਮ ਖਤਮ ਕਰ ਲਏ ਸੀ, ਮੈਂ ਕਿਹਾ ਵੀ ਹੁਣ ਚਲੀ ਜਾਊਂਗੀ ਹੈ ਨਾ, ਪਰ ਅੱਜ ਕੋਈ ਘਰ ਨਹੀਂ ਸੀ, ਫਿਰ ਮੈਂ ਕਿਹਦੇ ਨਾਲ ਜਾਂਦੀ ਹੈ ਨਾ, ਕਿਉਂਕਿ ਇਕੱਲੀ ਮੈਂ ਗਈ ਨਹੀਂ ਜੀ, ਮੈਨੂੰ ਆਦਤ ਨਹੀਂ ਹੈਗੀ ਇਕੱਲੀ ਤਾਂ ਮੈਂ, ਤੁਸੀਂ ਇਹ ਕਹਿ ਲਓ ਵੀ ਆਪਣੇ ਉੱਧਰਲੇ ਘਰ ਤੱਕ ਵੀ ਨਹੀਂ ਗਈ, ਅੰਦਰਲੇ ਘਰ ਤੱਕ ਵੀ ਨਹੀਂ ਗਈ ਹੈਗੀ। ਮੇਰਾ ਇੰਨਾ ਜ਼ਿਆਦਾ ਉਹ ਆ, ਮੈਂ ਇਕੱਲੀ ਕਿਤੇ ਨਹੀਂ ਜਾਂਦੀ, ਬੱਚਿਆਂ ਨਾਲ ਚਲੀ ਜਾਂਦੀ ਹਾਂ, ਕਲੇਰ ਸਾਹਿਬ ਨਾਲ ਚਲੀ ਜਾਂਦੀ ਹਾਂ, ਇਕੱਲੀ ਨਹੀਂ ਜਾਂਦੀ। ਚਲੋ ਜੀ ਲੈ ਲਈ ਕੇਲੇ। ਕਲੇਰ ਸਾਹਿਬ ਤੋਂ ਰੋਜ਼ ਰੋਜ਼ ਮੇਰੇ ਨਾਲ ਗਾਲਾਂ ਪੈਂਦੀਆਂ ਨੇ, ਬਹੁਤ ਗਾਲਾਂ ਪੈਂਦੀਆਂ ਨੇ ਆਹ ਕੇਲਿਆਂ ਕਰਕੇ। ਕਹਿੰਦੇ ਤੁਸੀਂ ਕੇਲੇ ਲਿਆ ਕੇ ਰੱਖ ਲਏ, ਇਹਨਾਂ ਨੂੰ ਸਜਾ ਕੇ ਰੱਖ ਲਏ ਇੱਥੇ ਟੇਬਲ ਤੇ, ਖਾਣੇ ਨਹੀਂ ਹੈਗੇ, ਕੁਛ ਬਣਾ ਕੇ ਨਹੀਂ ਪੀਣਾ, ਤੂੰ ਕਹਿੰਦੀ ਹੁੰਦੀ ਆ ਲਿਆ ਕੇ ਨਹੀਂ ਦਿੰਦਾ ਫਰੂਟ, ਲਿਆ ਕੇ ਨਹੀਂ ਦਿੰਦਾ, ਪਰ ਕਹਿੰਦੇ ਹੁਣ ਦੱਸ ਆਹਾ। ਫਿਰ ਮੈਂ ਬਹਾਨਾ ਮਾਰਿਆ, ਮੈਂ ਕਿਹਾ ਜੀ ਤਾਂ ਰੱਖੇ ਹੋਏ ਨੇ ਇੱਥੇ ਵੀ ਏਸੀ 'ਚ ਨੇ ਤੇ ਆਹ ਲਿਫਾਫੇ ਦੇ ਵਿੱਚ ਨਾ ਤਾਂ ਨਹੀਂ ਕੱਢੇ ਵੀ ਖਰਾਬ ਨਹੀਂ ਹੁੰਦੇ, ਏਦਾਂ ਬਹਾਨਾ ਮਾਰਿਆ ਸੀ ਉਹਨਾਂ ਨੂੰ। ਚਲੋ ਜੀ ਖਤਮ ਕਰਦੇ ਨਹੀਂ, ਫਿਰ ਦੁਬਾਰਾ ਤੋਂ ਗਾਲਾਂ ਪੈਣੀ, ਪਰ ਹੁਣ ਤਾਂ ਨਹੀਂ ਮੈਂ ਇਕੱਲੀ ਖਾਂਦੀ, ਮਤਲਬ ਕਿ ਪਿੰਦਰ ਆ ਗਿਆ ਉਦੋਂ ਸ਼ੇਕ ਬਣਾ ਕੇ ਦੇ ਦੂੰ, ਕਲੇਰ ਸਾਹਿਬ ਆ ਗਏ ਫਿਰ ਉਹਨਾਂ ਲਈ ਸ਼ੇਕ। ਜੇ ਇਕੱਠੇ ਆ ਗਏ ਤਾਂ ਇਕੱਠਿਆਂ ਲਈ ਬਣ ਜੂ, ਅਲੱਗ-ਅਲੱਗ ਆਉਣਗੇ ਤਾਂ ਫਿਰ ਅਲੱਗ-ਅਲੱਗ ਬਣ ਜੂ। ਚਲੋ ਜੀ, ਪਹਿਲਾਂ ਇਹਦੇ ਵਿੱਚੋਂ ਆਪਾਂ ਲੈ ਲਈਏ ਕੇਲੇ ਤੇ ਫਿਰ ਚੱਲਦੇ ਆਂ ਬਣਾਉਣੇ ਸ਼ੇਕ। ਲਓ ਜੀ, ਸ਼ੇਕ ਬਣਾ ਲਿਆ, ਦੋ ਕੇਲਿਆਂ ਦਾ ਬਣਾਇਆ ਸ਼ੇਕ ਤੇ ਨਾਲ ਹੀ ਥੋੜਾ ਜਿਹਾ ਸਲੈਬ ਤੇ ਡੁੱਲ ਗਿਆ ਸੀ, ਸਲੈਬ ਦੀ ਵੀ ਸਫਾਈ ਕਰੂੰਗੀ ਕਿਉਂਕਿ ਮੈਨੂੰ ਨਾਲ ਹੀ ਨਾਲ ਵੀ ਸਫਾਈ ਕਰਨ ਦੀ ਆਦਤ ਆ ਗਈ ਵੀ ਜਿਵੇਂ ਹੁਣ ਡੁੱਲ ਗਿਆ ਕੁਛ ਨਾਲ ਦੀ ਨਾਲ ਉਹ ਕਰਦੇ। ਇੱਕ ਤਾਂ ਸਾਡੇ ਨਾ ਕੀੜੀਆਂ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ, ਪਤਾ ਨਹੀਂ ਸਭ ਦੀ ਇਹੀ ਹਾਲ ਆ, ਪਤਾ ਨਹੀਂ ਸਾਡੇ ਇਕੱਲਿਆਂ ਦੀ ਹੈਗਾ ਇਹ। ਨਾਲ ਦੇ ਨਾਲ ਕੁਝ ਵੀ ਥੋੜਾ ਜਿਹਾ ਸਲੈਬ ਤੇ ਡੁੱਲਿਆ ਨਹੀਂ ਤੇ ਨਾਲ ਦੀ ਨਾਲ ਕੀੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਚਲੋ ਜੀ, ਹੁਣ ਅੰਦਰ ਬੈਠ ਕੇ ਪਹਿਲਾਂ ਪੀਂਦੇ ਹਾਂ ਸ਼ੇਕ। ਸ਼ੇਕ ਬਣਾ ਲਿਆ, ਬਹੁਤ ਟਾਈਮ ਬਾਅਦ ਅੱਜ ਮੈਂ ਸ਼ੇਕ ਪੀਣ ਲੱਗੀ ਹਾਂ, ਕਾਫੀ ਟਾਈਮ ਹੋ ਗਿਆ। ਇਹ ਹੁੰਦਾ ਚੱਲੀ ਜਾਂਦਾ ਤਾਂ ਮਹੀਨਾ ਮਹੀਨਾ ਇਕੱਠਾ ਹੀ ਬਣਾ ਕੇ ਪੀ ਲੈਂਦੇ ਹਾਂ, ਪਰ ਕਈ ਵਾਰ ਕੀ ਹੁੰਦਾ ਨਹੀਂ ਕਿ ਲੈ ਕੇ ਆਉਂਦੇ ਕੋਈ ਵੀ, ਬਨਾਨਾ ਹੀ ਨਹੀਂ ਆਉਂਦਾ ਘਰ, ਫਿਰ ਰਹਿ ਜਾਂਦਾ। ਜਦੋਂ ਘਰ ਹੁੰਦਾ ਫਿਰ ਤਾਂ ਮੈਂ ਖਾ ਪੀ ਲੈਂਦੀ ਹਾਂ। ਖਾਸ ਕਰਕੇ ਸ਼ੇਕ ਤਾਂ ਮੈਨੂੰ ਵਧੀਆ ਲੱਗਦਾ, ਕੌਫੀ ਸ਼ੇਕ ਇੱਦਾਂ ਮੈਨੂੰ ਵਧੀਆ ਲੱਗਦਾ। ਚਲੋ ਜੀ, ਕਰਦੇ ਹਾਂ ਟਰਾਈ ਅੱਜ ਕਾਫੀ ਦਿਨਾਂ ਬਾਅਦ। ਕਾ ਆਏ ਪਏ ਆ ਪਰਸੋਂ ਦੇ ਕੇਲੇ, ਪਰ ਬਣਾਉਣ ਦੀ ਘੋਲ। ਬਹੁਤ ਟੇਸਟੀ ਆ, ਟੇਸਟੀ ਵੀ ਬਣਦਾ ਵੈਸੇ ਇਹ। ਥੋੜੀ ਚੀਨੀ ਘੱਟ ਪਾ ਲਓ ਇਹਦੇ ਵਿੱਚ ਕਿਉਂਕਿ ਕੇਲੇ ਤੇ ਦੁੱਧ ਮਿਠਾਸ ਹੀ ਹੁੰਦੀ ਉਹਨਾਂ 'ਚ, ਕੇਲੇ ਆਲਰੇਡੀ ਮਿੱਠੇ ਹੁੰਦੇ, ਦੁੱਧ ਦੇ ਵਿੱਚ ਵੀ ਮਿਠਾਸ ਹੀ ਹੁੰਦੀ ਹੈ ਨਾ। ਥੋੜੀ ਚੀਨੀ ਘੱਟ ਪਾ ਲਓ, ਬਹੁਤ ਟੇਸਟੀ ਲੱਗਦਾ। ਲਓ ਜੀ, ਇੰਜੋਏ ਕਰਦੀ ਮੈਂ ਸ਼ੇਕ, ਤੁਸੀਂ ਵੀ ਇੰਜੋਏ ਕਰੋ। ਦੱਸਿਓ ਕਿੰਨਾ ਕਿੰਨਾ ਦਾ ਜੀ ਕੀਤਾ ਸ਼ੇਕ ਪੀਣ ਨੂੰ। ਲਓ ਜੀ, ਇੱਥੇ ਸਿੱਧਾ ਮੈਂ ਤੁਹਾਨੂੰ ਮਿਲ ਰਹੀ ਹਾਂ ਸ਼ਾਮ ਦੇ ਟਾਈਮ। ਇੱਥੇ ਸ਼ਾਮ ਦੇ ਟਾਈਮ ਮੈਂ ਆਪਣਾ ਵੀਡੀਓ ਦਾ ਸਾਰਾ ਕੰਮ ਖਤਮ ਕਰਕੇ ਫੇਰ ਆਈ ਸੀਗੀ ਕਿਚਨ 'ਚ। ਕਿਚਨ 'ਚ ਆਉਣ ਦੇ ਤੇ ਦੋ ਰੀਜ਼ਨ ਨੇ, ਚਾਹੇ ਹਜੇ ਥੋੜਾ ਲੇਟ ਵੀ ਆ ਜਾਂਦੀ, ਕਿਉਂਕਿ ਇੱਕ ਤਾਂ ਮੇਰੇ ਦੁਪਹਿਰ ਵਾਲੇ ਬਰਤਨ ਪਏ ਸੀ, ਇੱਕ ਮੈਂ ਬਣਾਉਣੀ ਸੀ ਚਾਹ। ਟਾਈਮ ਇੱਥੇ ਸ਼ਾਇਦ ਹੋਇਆ ਸੀ ਸਾਢੇ ਛੇ ਦਾ, ਹਾਂਜੀ ਸਾਢੇ ਛੇ ਦਾ ਟਾਈਮ ਸੀ। ਦਿਨ ਹੈਗਾ ਵੀਰਵਾਰ, ਸਾਢੇ ਸੱਤ ਦਾ ਟਾਈਮ ਆ, ਡੇਟ ਅੱਜ ਇੱਕ ਅਗਸਤ ਹੋ ਗਿਆ। ਪਹਿਲਾਂ ਤਾਂ ਇੱਕ ਅਗਸਤ ਦੀਆਂ ਮੁਬਾਰਕਾਂ ਜੀ, ਨਵਾਂ ਚੜ੍ਹਿਆ ਮਹੀਨਾ, ਪਰਮਾਤਮਾ ਸਭ ਲਈ ਤੰਦਰੁਸਤੀ ਰੁਸਤੀਆਂ ਲੈ ਕੇ ਆਵੇ ਤੇ ਪੂਰਾ ਹੀ ਮਹੀਨਾ ਜਿਹੜਾ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ। ਤੇ ਇੱਥੇ ਬਰਤਨ ਜਿਹੜੇ ਸਵੇਰੇ ਮਾਂਜੇ ਸੀਗੇ ਉਹ ਲੱਗੀਆਂ ਲਾਉਣ, ਦੁਪਹਿਰੇ ਕਿਸੇ ਨੇ ਲੰਚ ਖਾਣਾ ਪੀਣਾ ਖਾਧਾ ਨਹੀਂ ਹੈਗਾ ਤੇ ਤਾਂ ਕਰਕੇ ਦਾਲ ਵੀ ਪਈ ਸੀ ਥੋੜ੍ਹਾ ਜਿਹਾ। ਫਿਰ ਮੈਨੂੰ ਇਹ ਸੀ ਵੀ ਚਲੋ ਕੋਈ ਨਾ, ਮੈਂ ਆਪਣਾ ਵੀਡੀਓ ਦਾ ਕੰਮ ਖਤਮ ਕਰ ਲਵਾਂ, ਫਿਰ ਜਾਊਂ ਕਿਚਨ 'ਚ। ਬਰਤਨ ਵੀ ਸਾਫ਼ ਕੀਤੇ, ਜਿਹੜੇ ਸੁੱਕੇ ਹੋਏ ਸੀ ਉੱਪਰ ਰੈਕ 'ਤੇ ਲਾਤੇ। ਨਾਲ ਨਾਲ ਚਾਹ ਵੀ ਬਣਾਉਂਗੀ, ਆਟਾ ਗੁੰਨੂ, ਬਸ ਇਹ ਜਿਹੜੇ ਕੰਮ ਨੇ ਫੁਲਕੇ ਬਣਾਉਣ ਤੱਕ ਹੀ ਨੇਗੇ, ਸਬਜ਼ੀ ਸੁਬਜ਼ੀ ਕੁਛ ਨਹੀਂ ਬਣਾਉਣਾ। ਤੇ ਦੀਦੀ ਨਾ ਬਾਠ ਫੈਮਿਲੀ ਦੀਦੀ ਦਾ ਮੈਨੂੰ ਕਮੈਂਟ ਆਇਆ ਸੀਗਾ, ਉਹ ਪੁੱਛਦੇ ਸੀਗੇ ਵੀ ਮਤਲਬ ਕਿ ਕਾਫੀ ਦਿਨ ਹੋ ਗਏ, ਪਹਿਲਾਂ ਤਾਂ ਸੌਰੀ ਆ ਦੀਦੀ ਜੀ ਬਹੁਤ ਬਹੁਤ ਹੈ ਨਾ, ਕਿਉਂਕਿ ਮੈਂ ਭੁੱਲ ਜਾਂਦੀ ਸੀ ਜੀ। ਤੇ ਦੀਦੀ ਪੁੱਛਦੇ ਨੇ ਕਿ ਵੀ ਮਤਲਬ ਕਿ ਵਾਚ ਟਾਈਮ ਬਾਰੇ ਜਾਂ ਆਪਣਾ ਜਿਹੜਾ ਸਬਸਕ੍ਰਾਈਬਰ ਦਾ ਵੀ ਪਤਾ ਹੈ ਨਾ ਜੀ। ਦੇਖੋ ਤੁਹਾਨੂੰ ਇੱਕ ਹਜ਼ਾਰ ਚਾਹੀਦੇ ਨੇ, ਜਿਹੜਾ ਵਾਚ ਟਾਈਮ ਆਪਾਂ ਨੂੰ ਸਾ ਚਾਰ ਹਜ਼ਾਰ ਘੰਟਾ ਚਾਹੀਦਾ ਹੈ ਨਾ, ਤੇ ਉਹ ਵਾਈ ਟੀ 'ਚ ਜਾ ਕੇ ਪਤਾ ਲੱਗੂ। ਤੁਸੀਂ ਆਪਣਾ ਅਕਾਊਂਟ ਖੋਲ੍ਹ ਲਓ, ਆਪਣੇ ਅਕਾਊਂਟ ਦੇ ਵਿੱਚ ਜਾ ਕੇ ਉੱਥੇ ਨੀਚੇ ਆਇਆ ਆਇਆ ਹੋਊਗਾ ਵਾਈ ਟੀ ਸਟੂਡੀਓ, ਖੋਲ੍ਹ ਲਿਓ ਤੁਸੀਂ ਹੈ ਨਾ, ਉੱਥੇ ਲਿਖਿਆ ਹੋਊ ਗੋ ਟੂ ਸਟੂ ਵਾਈ ਟੀ। ਉੱਥੇ ਜਾ ਕੇ ਤੁਸੀਂ ਕਰਨਾ ਕੀ ਹੈਗਾ, ਉੱਥੇ ਜਾ ਕੇ ਉੱਥੇ ਨੀਚੇ ਦੇਖੋ ਦਿੱਤੇ ਹੁੰਦੇ ਨੇ ਹੈ ਨਾ ਸਾਰੇ, ਉੱਥੇ ਤੁਹਾਨੂੰ ਸਾਰਾ ਵਾਚ ਟਾਈਮ ਵੀ ਪਤਾ ਲੱਗ ਜੂ ਵੀ ਤੁਹਾਡਾ ਕਿੰਨਾ ਹੋ ਗਿਆ ਹੈ ਨਾ। ਬਾਕੀ ਉੱਥੇ ਸਬਸਕ੍ਰਾਈਬਰਾਂ ਦਾ ਤਾਂ ਦੇਖੋ ਪਤਾ ਲੱਗਦਾ ਹੀ ਰਹਿੰਦਾ, ਵਾਚ ਟਾਈਮ ਸਾਰਾ ਕੁਛ ਉਹ 'ਚ ਸਭ ਪੂਰੀ ਡਿਟੇਲ ਦੇ ਵਿੱਚ ਸਾਰਾ ਦਿੱਤਾ ਹੁੰਦਾ ਗਾ, ਉੱਥੇ ਤੁਸੀਂ ਚੈੱਕ ਕਰ ਲਿਓ, ਕਿਉਂਕਿ ਉਹ ਮੈਂ ਨਹੀਂ ਦੱਸ ਸਕਦੀ ਤੁਹਾਡਾ ਹੈ ਨਾ ਕਿੰਨਾ ਹੋ ਗਿਆ ਕਿੰਨਾ ਰਹਿ ਗਿਆ, ਤੇ ਉਹ ਤੁਸੀਂ ਆਪ ਤੁਹਾਨੂੰ ਪਤਾ ਲੱਗ ਜੂਗਾ, ਉੱਥੇ ਸਾਰਾ ਲਿਖਿਆ ਹੋਊਗਾ, ਉੱਥੇ ਤੁਸੀਂ ਦੇਖ ਲਿਓ ਵਾਈ ਟੀ ਸਟੂਡੀਓ ਦੇ ਵਿੱਚ ਜਾ ਕੇ। ਠੀਕ ਆ ਜੀ ਦੀਦੀ ਜੀ, ਤੇ ਸੌਰੀ ਇੱਕ ਵਾਰ ਫਿਰ ਤੋਂ ਕਿਉਂਕਿ ਮੈਂ ਭੁੱਲ ਜਾਂਦੀ ਸੀ। ਲਓ ਜੀ, ਇੱਥੇ ਚਾਹ ਵੀ ਦੇਖੋ ਬਣ ਚੁੱਕੀ ਆ। ਤੇ ਇੱਥੇ ਚਾਹ ਬਣਾਉਣ ਦਾ ਇੱਕ ਰੀਜ਼ਨ ਇਹ ਵੀ ਹੈ ਜੀ, ਸ਼ਾਮ ਦੇ ਟਾਈਮ ਸਾਢੇ ਛੇ ਵਜੇ ਤੁਸੀਂ ਕਹੋਗੇ ਕਿਹੜਾ ਟਾਈਮ ਆ ਚਾਹ ਦਾ, ਪਰ ਸਾਡਾ ਕੋਈ ਟਾਈਮ ਨਹੀਂ, ਮੈਂ ਪੀ ਲੈਂਦੀ ਹਾਂ, ਰਾਤ ਨੂੰ ਵੀ ਮੈਨੂੰ ਮਿਲ ਜੇ ਤਾਂ ਮੈਂ ਪੀ ਲੈਂਦੀ। ਇੱਥੇ ਨਾ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਮੁੰਡਾ ਆਇਆ ਸੀਗਾ, ਪਿੰਦਰ ਦਾ ਦੋਸਤ ਵੀ ਸੀ, ਸਾਡੀ ਰਿਸ਼ਤੇਦਾਰੀ ਵਿੱਚੋਂ ਵੀ ਸੀ, ਨਾਲ ਦੀ ਪਿੰਡ ਸੀਗਾ ਤੋਲੇ ਵਾਲਾ। ਠੀਕ ਆ ਜੀ, ਤਾਂ ਕਰਕੇ ਚਾਹ ਬਣਾਈ ਸੀਗੀ। ਵੈਸੇ ਵੀ ਸਾਨੂੰ ਆਦਤ ਆ, ਜਦੋਂ ਸਨੀ ਹੁੰਦਾ ਘਰ ਅਸੀਂ ਪੀ ਲੈਂਦੇ ਹਾਂ ਚਾਹ, ਸਨੀ ਨੂੰ ਤਾਂ ਮੈਨੂੰ ਬਹਾਨਾ ਚਾਹੀਦਾ ਚਾਹ ਦਾ, ਪਿੰਦਰ ਬਹੁਤ ਘੱਟ ਪੀਂਦਾ। ਤੇ ਲਓ ਜੀ, ਇੱਥੇ ਚਾਹ ਬਣ ਗਈ ਸੀਗੀ, ਨਮਕੀਨ ਤੇ ਜਿਹੜਾ ਬਿਸਕੁਟ ਵਗੈਰਾ ਸੀਗੇ ਉਹ ਪਾ ਕੇ ਦੇ ਰਹੀ ਸੀ ਮੈਂ ਬੱਚਿਆਂ ਨੂੰ। ਤੇ ਮੰਗਵਾਇਆ ਸੀਗਾ, ਘਰ ਨਹੀਂ ਬਚਦੇ ਹੈਗੇ ਜਿਹੜੇ ਵੀ ਹੁੰਦੇ ਨੇ, ਪਿੰਦਰ ਨਾਲ ਦੀ ਨਾਲ ਖਾ ਲੈਂਦਾ, ਚਾਹੇ ਹਜ਼ਾਰ ਰੁਪਏ ਦੇ ਲਿਆ ਕੇ ਰੱਖ ਦਿਓ। ਹੁੰਦਾ ਇਹ ਜੀ, ਮੇਰੇ ਖਿਆਲ ਦੇ ਵਿੱਚ ਸਾਰੇ ਬੱਚੇ ਇੱਦਾਂ ਕਰਦੇ ਹੋਣਗੇ, ਅਸੀਂ ਵੀ ਇੱਦਾਂ ਹੀ ਕਰਦੇ ਛੋਟੇ ਹੁੰਦੇ ਹੈ ਨਾ। ਬਿਸਕੁਟ ਭੁਜੀਆ ਬਹੁਤ ਵਧੀਆ ਲੱਗਦਾ ਹੁੰਦਾ ਸੀ, ਪਰ ਉਮਰ ਦੇ ਹਿਸਾਬ ਨਾਲ ਜਿਉਂ ਜਿਉਂ ਏਜ ਵੱਧਦੀ ਜਾਂਦੀ ਹੈ ਸਾਰੀਆਂ ਚੀਜ਼ਾਂ ਦੀ ਆਦਤ ਵੀ ਛੁੱਟਦੀ ਜਾਂਦੀ ਹੈ ਨਾ। ਬਚਪਨ ਤਾਂ ਹੀ ਕਹਿੰਦੇ ਨੇ ਵੀ ਬਚਪਨ ਹੀ ਹੁੰਦਾ ਹੈਗਾ। ਤੇ ਚਲੋ ਜੀ, ਜਿਵੇਂ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਹੈ ਨਾ, ਸਾਰਿਆਂ ਨੂੰ ਹੀ ਸਾਉਣ ਦੀਆਂ ਬਹੁਤ ਬਹੁਤ ਮੁਬਾਰਕਾਂ, ਤੀਜ ਵੀ ਆਉਣ ਵਾਲੀ ਹੈਗੀ। ਚਲੋ ਜੀ, ਤੀਆਂ ਵੀ ਆਉਣ ਵਾਲੀਆਂ ਨੇ, ਬਸ ਆ ਹੁਣ ਮੌਸ ਆ ਗਈ, ਮੌਸ ਤੋਂ ਬਾਅਦ ਫਿਰ ਤੀਜ, ਤੀਜ ਤੋਂ ਬਾਅਦ ਫਿਰ ਤੀਆਂ ਸ਼ੁਰੂ ਹੋ ਜਾਣਗੀਆਂ। ਪਰ ਸਾਡੇ ਹਜੇ ਕੁਛ ਪਤਾ ਨਹੀਂ ਵੀ ਤੀਆਂ ਲੱਗਣਗੀਆਂ ਕਿ ਨਾ ਲੱਗਣਗੀਆਂ ਇਸ ਵਾਰ, ਹਜੇ ਕਿਸੇ ਨੇ ਕੋਈ ਸਲਾਹ ਨਹੀਂ ਕੀਤੀ, ਕਿਸੇ ਨੇ ਹਜੇ ਮੈਨੂੰ ਕੋਈ ਫੋਨ ਨਹੀਂ ਆਇਆ, ਦੱਸਿਆ ਨਹੀਂ ਵੀ ਲਾਵਾਂਗੇ ਜਾਂ ਨਾ, ਹਜੇ ਨਾ ਕੁਛ ਪਤਾ ਨਹੀਂ, ਨਾ ਹੀ ਮੈਂ ਪੁੱਛਿਆ ਹਜੇ ਤੱਕ।
ਲਓ ਜੀ, ਸ਼ਾਮ ਦੇ ਖਾਣੇ ਦੀ ਹੋ ਗਈ ਤਿਆਰੀ। ਇੱਥੇ ਲੱਗੀ ਆਟਾ ਗੁੰਨਣ। ਦਾਲ ਆਪਣੇ ਕੋਲ ਸਵੇਰੇ ਦੀ ਪਈ ਆ, ਦੁਪਹਿਰੇ ਦੁਪਹਿਰੇ ਕਿਸੇ ਨੇ ਲੰਚ ਕੀਤਾ ਨਹੀਂ ਹੈਗਾ, ਤਾਂ ਕਰਕੇ ਦਾਲ ਬਚ ਗਈ ਸੀਗੀ ਆਪਣੇ ਕੋਲੇ। ਪਤਾ ਨਹੀਂ ਭੁੱਲ ਕੇ ਮੈਂ ਸਬਜ਼ੀ ਕਹਿ ਜਾਂਦੀ ਹਾਂ, ਦਾਲ ਬਚ ਗਈ ਸੀ। ਦਾਲ ਉਹੀ ਚੱਲ ਕੰਮ ਆ ਜੂਗੀ ਆਪਣੇ ਹੁਣ। ਤੇ ਬਸ ਆਟਾ ਗੁੰਨ ਕੇ ਰੋਟੀ ਲਾਉਣੀ। ਮੰਦਰ 'ਚ ਲੱਗ ਗਿਆ ਭਜਨ। ਜੈ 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 ਮਾਂ, ਜੈ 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 ਮਾਂ, ਲਾਗੋ ਜੈਕਾਰੇ ਮਾਂ ਦੇ, ਲਾਗੋ ਜੈਕਾਰੇ ਮਾਂ ਦੇ, ਲਾਗੋ ਜੈਕਾਰੇ ਮਾਂ ਦੇ, ਸਰਦਾ ਵਿੱਚ ਬੈਠੇ ਬੈਠੇ ਮਾਂ ਦੇ, ਸਰਦਾ ਵਿੱਚ ਬੈਠੇ ਬੈਠੇ ਦੇਖੋ ਨਜ਼ਾਰੇ ਮਾਂ ਤੇ ਜੋ ਆਏ ਸਵਾਲੀ, ਬਿਨ ਮੰਗੇ ਝੋਲੀਆਂ ਭਰਦੇ ਅੰਬੇ ਮਾਂ ਸ਼ੇਰੋਂ ਵਾਲੀ।
ਸਾਡੇ ਨਾ ਘਰ ਦੇ ਨੇੜੇ ਮੰਦਿਰ ਵੀ ਹੈ, ਮਸਜਿਦ ਵੀ ਹੈ ਤੇ ਭਜਨ ਬਹੁਤ ਸੋਹਣੇ ਚੱਲਦੇ ਨੇ ਸ਼ਾਮ ਦੇ ਟਾਈਮ। ਉਹੀ ਮੈਂ ਵੀ ਥੋੜ੍ਹੇ ਜਿਹੇ ਭਜਨ ਨਾਲ ਗਾ ਰਹੀ ਸੀ, ਬਹੁਤ ਵਧੀਆ ਲੱਗਦਾ, ਮਨ ਨੂੰ ਸ਼ਾਂਤੀ ਜਿਹੀ ਮਿਲਦੀ।
ਅੰਬੇ ਮਾਂ ਸ਼ੇਰੋਂ ਵਾਲੀ। ਚਲੋ ਜੀ, ਮੰਦਰ ਚ ਲੱਗ ਗਏ ਭਜਨ ਤੇ ਆਪਾਂ ਹੁਣ ਪਕੌੜੇ, ਪਕੌੜੇ ਨਹੀਂ ਗਿਰੀ ਪਕੌੜਾ ਕਹਿੰਦੇ ਹੁੰਦੇ ਨੇ ਉਹਨੂੰ, ਬੇਸਣ ਵਾਲੀਆਂ ਗਿਰੀਆਂ ਖਾਂਦੇ ਆ, ਇੰਜੋਏ ਕਰਦੇ। ਉਸ ਤੋਂ ਬਾਅਦ ਫਿਰ ਮੈਂ ਲੱਗੂੰਗੀ ਫੁਲਕੇ ਬਣਾਉਣ।
ਲਓ ਜੀ, ਆਹ ਛੋਟੇ ਰੂਮ 'ਚ ਬੈਠ ਕੇ ਚਾਹ ਪੀਣੇ ਤੇ ਇਹਦੀ ਬੈੱਡ ਸ਼ੀਟ ਸੀ ਜਿਹੜੀ ਅੱਜ ਧੋਤੀ ਸੀਗੀ, ਹਜੇ ਤੱਕ ਵਿਛਾਈ ਨਹੀਂ। ਚਲੋ ਜੀ, ਅੱਜ ਦੇ ਕਮੈਂਟ ਲੈਣੇ ਨਾਮ, ਕਿਉਂਕਿ ਤੁਸੀਂ ਨਾ ਮੈਨੂੰ ਪਹਿਲਾਂ ਜਦੋਂ ਕਮੈਂਟ ਕਰਦੇ ਹੋ ਫਸਟ ਕਮੈਂਟ ਲਿਖਿਆ ਕਰੋ ਉੱਪਰ, ਕਿਉਂਕਿ ਇੱਦਾਂ ਪਤਾ ਨਹੀਂ ਲੱਗਦਾ ਵੀ ਕਿਹਦਾ ਫਸਟ ਕਮੈਂਟ ਆ, ਕਿਉਂਕਿ ਇੱਕੋ ਹੀ ਟਾਈਮ 'ਤੇ ਕਾਫੀ ਕਮੈਂਟ ਆਏ ਹੋਏ ਸੀ। ਚਲੋ ਜੀ, ਅੱਜ ਫਿਰ ਮੈਨੂੰ ਸਾਰਿਆਂ ਦੇ ਨਾਮ ਲੈਣੇ ਪੈਣਗੇ। ਪਹਿਲਾ ਹੈਗਾ Arshpreet Kaur, thank you so much ਜੀ। ਦੂਸਰਾ ਹੈਗਾ ਬਾਠ ਫੈਮਿਲੀ ਪਿੰਡ ਬੜੀ ਤੋਂ ਦੀਦੀ, thank you so ਮੱਚ ਦੀਦੀ। ਇੱਕ ਹੈਗੇ ਨੇ ਦੀਦੀ ਹੈਪੀ ਮਾਨ ਦੀ ਆਈਡੀ ਤੋਂ, thank you so ਮੱਚ ਦੀਦੀ। ਕਾਵਲਜੀਤ ਰਣਜੀਤ ਕੌਰ ਦੀਦੀ ਯੂ ਐਸ ਏ ਤੋਂ, thank you so much. Sukh blog, Sukh blog Bopa Rai, thank you so much ਦੀਦੀ। ਇੱਕ ਹੈਗੇ ਨੇ ਸੰਦੀਪ ਸਿੰਘ ਦੀ ਆਈਡੀ ਤੋਂ, thank you so ਮੱਚ। ਇੱਕ ਹੈਗੇ ਨੇਗੇ ਲਓ ਜੀ last name Gurpreet Kaur, thank you so much ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਪਲੀਜ਼ ਨਾ ਪੈ ਲਿਖਿਆ ਕਰੋ ਵੀ ਮੇਰਾ ਫਸਟ ਕਮੈਂਟ ਆ। ਤੇ ਦੇਖੋ ਕਾਫੀ ਹਨੇਰਾ ਜਿਹੜਾ ਹੋ ਗਿਆ। ਅੱਜ ਦਾ ਜਿਹੜਾ ਮੇਰਾ ਖਾਣਾ ਮਤਲਬ ਕਿ ਇਕੱਲੇ ਫੁਲਕੇ ਸੀਗੇ, ਘੋਲ ਵੀ ਕਰ ਗਈ ਮੈਂ, ਲੇਟ ਆ ਥੋੜ੍ਹਾ ਜਿਹਾ, ਬਾਕੀ ਕੰਮ ਵੀ ਹੋ ਗਏ ਸੀਗੇ ਥੋੜ੍ਹੇ ਜਿਹੇ, ਬਾਕੀ ਚਾਹ ਦਾ ਵੀ ਹੋ ਗਿਆ, ਚਾਹ ਵੀ ਲੇਟ ਪੀਤੀ ਸੀ, ਫਿਰ ਖਾਣਾ ਵੀ ਕਿੱਥੋਂ ਖਾਂਦੇ ਹਜੇ ਤੱਕ ਹੈ ਨਾ। ਚਲੋ ਜੀ, ਇੱਥੇ ਲੱਗ ਗਈ ਸੀਗੀ ਫੁਲਕੇ ਬਣਾਉਣ। ਤੇ ਇਹ ਸੀ ਮੇਰਾ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਦਾ ਰੂਟੀਨ ਸਿੰਪਲ।
ਅਤੇ ਸਾਦਾ। ਅਤੇ ਇੱਕ ਭੈਣ ਅਮਰਪ੍ਰੀਤ ਕੌਰ ਦੀ I D ਤੋਂ ਕਹਿੰਦੇ ਸੀ ਵੀ ਇੱਕੋ ਹੀ ਅਸੀਂ ਮਤਲਬ ਬਲੌਗ ਦੇਖ ਦੇਖ ਕੇ ਉਹ ਕਹਿੰਦੇ ਕਿ ਅਸੀਂ ਅੱਕ ਗਏ ਹਾਂ, ਹੈ ਨਾ, ਕੋਈ ਨਿਊ ਮਤਲਬ ਕਿ ਉਹ ਕਰੋ। ਕੋਈ ਨਹੀਂ ਦੀਦੀ, ਦੇਖਦੇ ਹਾਂ, ਪਤਾ ਨਹੀਂ ਦੀਦੀ ਨੇ, ਪਤਾ ਨਹੀਂ ਵੀਰ ਜੀ ਨੇ, ਦੀਦੀ ਹੋਣਗੇ ਸ਼ਾਇਦ। ਅਤੇ ਕੋਈ ਗੱਲ ਨਹੀਂ, ਟਰਾਈ ਕਰਾਂਗੇ ਕੁਝ ਨਵਾਂ ਲੈ ਕੇ ਆਉਣ ਦੀ। ਫਿਲਹਾਲ ਗਰਮੀ ਕਰਕੇ ਥੋੜ੍ਹਾ ਜਿਹਾ ਇਹੀ ਚੱਲ ਰਿਹਾ ਹੈਗਾ, ਅਤੇ ਥੋੜ੍ਹੇ ਦਿਨ ਹੋਰ ਦੇਖ ਲਓ, ਦੇਖਦੇ ਕੁਛ ਨਵਾਂ ਲੈ ਕੇ ਆਵਾਂਗੇ। ਕੋਈ ਗੱਲ ਨਹੀਂ ਜੀ, ਮੈਨੂੰ ਪਤਾ ਤੁਸੀਂ ਅੱਕ ਜਾਂਦੇ ਹੋ, ਕਿਉਂਕਿ ਹੋ ਜਾਂਦਾ ਜੀ ਰੂਟੀਨ ਬਲੌਗ ਦੇਖ ਦੇਖ ਕੇ ਅੱਕ ਜਾਂਦੇ ਹੋ ਤੁਸੀਂ। ਕੋਈ ਗੱਲ ਨਹੀਂ, ਨਵਾਂ ਜ਼ਰੂਰ ਕੁਛ ਟਰਾਈ ਕਰੂੰ ਮੈਂ। ਤੇ ਲਓ ਜੀ, ਇੱਥੇ ਉਸ ਤੋਂ ਬਾਅਦ ਖਾ ਜਿਹੜੇ ਫੁਲਕੇ ਸੀ ਬਣਾ ਕੇ ਮੈਂ ਲੱਗ ਗਈ ਸੀਗੀ ਦਹੀਂ ਲਾਉਣ। ਦਹੀਂ ਤੋਂ ਬਿਨਾਂ ਮੇਰਾ ਬੇਟਾ ਬਿਲਕੁਲ ਵੀ ਨਹੀਂ ਸਾਰਦਾ, ਨਾ ਵੱਡਾ ਨਾ ਛੋਟਾ, ਦੋਨੋਂ ਹੀ ਉਹਨਾਂ ਨੂੰ ਦਹੀਂ ਚਾਹੀਦੀ ਚਾਹੀਦੀ। ਪਰ ਵੱਡਾ ਤਾਂ ਚਲੋ ਨਹੀਂ ਹੈਗਾ ਇਸ ਟਾਈਮ ਇੱਥੇ, ਕਈ ਦਿਨ ਹੋ ਗਏ ਉਹਨੂੰ ਗਏ ਨੂੰ, ਪਰ ਛੋਟੇ ਨੂੰ ਚਾਹੀਦੀ ਚਾਹੀਦੀ। ਉਹ ਡੇਲੀ ਕਹਿੰਦਾ ਵੀ ਮੇਰੇ ਲਈ ਚਾਹੇ ਇੱਕ ਗਲਾਸ ਲਾ ਦਿਆ ਕਰ ਮੰਮੀ ਦੁੱਧ ਦਾ ਦਹੀਂ, ਵੀ ਆਪਣੇ ਲਈ ਚਾਹੇ ਤੁਹਾਨੂੰ ਸਰਦਾ ਤਾਂ ਸਾਰ ਲਓ, ਪਰ ਮੈਨੂੰ ਨਹੀਂ ਕਹਿੰਦਾ ਸਰਦਾ ਹੈਗਾ। ਚਲੋ ਜੀ, ਇਸ ਤੋਂ ਬਾਅਦ ਇੱਥੇ ਹੁਣ ਬਸ ਇਹ ਕੰਮ ਮੇਰਾ ਹੋ ਜਾਊਗਾ ਕੰਪਲੀਟ। ਉਸ ਤੋਂ ਬਾਅਦ ਥੋੜ੍ਹੀ ਦੇਰ ਰੈਸਟ ਕਰਾਂਗੇ, ਬੈਠਾਂਗੇ, ਫਿਰ ਖਾਣਾ ਖਾਵਾਂਗੇ। ਲਓ ਜੀ, ਕਿਚਨ ਵੀ ਨਾਲ ਨਾਲ ਮੈਂ ਸਾਫ਼ ਕਰਤਾ ਸੀਗਾ। ਮੈਨੂੰ ਇਹ ਹੁੰਦਾ ਵੀ ਕੁਝ ਹੱਦ ਤੱਕ ਜਿੰਨੇ ਕੁ ਮੇਰੇ ਤੋਂ ਹੁੰਦੇ।
ਲਓ ਜੀ, ਕਿਚਨ ਦਾ ਕੰਮ ਹੋ ਗਿਆ ਓਕੇ। ਹੁਣ ਆਪਾਂ ਚੱਲਦੇ ਅੰਦਰ, ਹੁਣ ਕਰਦੇ ਆਰਾਮ। ਇੰਦਰ ਬਾਹਰਲੀ ਲਾਈਟ ਨਾ ਲਾਉਂਦਾ, ਭਮੱਕੜ ਨਾ ਜਾਣ। ਥੋੜੀ ਦੇਰ ਬਾਅਦ ਖਾਵਾਂਗੇ ਖਾਣਾ, ਹੁਣ ਥੋੜੀ ਦੇਰ ਅੰਦਰ ਬੈਠਦੇ ਹਾਂ।
ਲਓ ਜੀ, ਅੰਦਰ ਆ ਕੇ ਬੈਠੇ ਸੀ ਪੱਖੇ ਦੀ ਹਵਾ ਨੀਚੇ, ਥੋੜ੍ਹੀ ਦੇਰ ਰੈਸਟ ਕਰੂੰ। ਜਿਵੇਂ ਕਿ ਦੱਸਿਆ ਸੀ, ਇੱਥੇ ਪਿੰਦਰ ਨੇ ਨਾ ਬਿਸਤਰੇ ਪਸਾਤੇ ਸੀਗੇ, ਮੰਜੇ ਡਾਹ ਕੇ ਬਿਸਤਰੇ ਪਸਾਤੇ ਸੀਗੇ। ਚਲੋ ਬੱਚਿਆਂ ਦਾ ਇਹੀ ਸੁੱਖ ਹੁੰਦਾ ਹੈ ਨਾ। ਅਤੇ ਉਸ ਤੋਂ ਬਾਅਦ ਬਸ ਨਾਲ ਦੀ ਨਾਲ ਕਲੇਰ ਸਾਹਿਬ ਆ ਗਏ ਸੀ, ਫਿਰ ਉਹ ਚਲੇ ਗਏ ਸੀ ਸ਼ਾਇਦ ਨਹਾਉਣ, ਅਤੇ ਮੈਂ ਆਪਣਾ ਬੈਠੀ ਸੀ, ਰੈਸਟ ਕਰ ਰਹੀ ਸੀ ਇੱਥੇ। ਅਤੇ ਉਸ ਤੋਂ ਬਾਅਦ ਦੇਖੋ ਇੱਥੇ ਖਾਣਾ ਖੁਣਾ ਖਾ ਲਿਆ, ਲਾਈਟ ਆਫ ਕਰਦੀ ਸੀ ਕਿਚਨ ਦੀ, ਕਿਚਨ ਆਪਾਂ ਸਾਫ਼ ਕਰਤਾ ਸੀਗਾ। ਅਤੇ ਇੱਕ ਕਮੈਂਟ ਨਾ ਵਾਰ-ਵਾਰ ਆ ਰਿਹਾ, ਵਾਰ-ਵਾਰ ਆ ਰਿਹਾ, ਕਈ ਦਿਨਾਂ ਬਾਅਦ, ਸ਼ਾਇਦ ਪੰਜਾਬੀ 'ਚ ਕਰਦੇ, ਕਦੇ ਇੰਗਲਿਸ਼ 'ਚ ਕਰਦੇ, ਉਹ ਕਲੋਥ ਵਾਸ਼ਿੰਗ ਬਾਰੇ ਹੈ ਨਾ, ਕਦੇ ਪੰਜਾਬੀ 'ਚ ਕਦੇ ਇੰਗਲਿਸ਼। ਸੌਰੀ ਭਾਈ, ਮੈਂ ਨਹੀਂ ਇਹ ਇੰਨੇ ਮਤਲਬ ਕਈ ਵਾਰ ਇੱਕ ਦਿਨ ਉਹਨਾਂ ਨੇ ਕਿਹਾ ਵੀ ਕੰਬਲ ਨੂੰ ਕੁੱਟ-ਕੁੱਟ ਕੇ ਥਾਪੀ ਨਾਲ ਧੋਵੋ, ਓਰੀਜਨਲ ਸਾਊਂਡ ਚਾਹੀਦਾ। ਇਹ ਤਾਂ ਦੇਖੋ ਫਿਰ ਤੁਸੀਂ ਉਹ ਕਰ ਸਕਦੇ ਹੋ ਜਿਵੇਂ ਹੈ ਨਾ, ਤੁਸੀਂ ਮਤਲਬ ਕਿ ਕੈਮਰਾ ਸੈੱਟ ਕਰ ਲਓ, ਜਾਂ ਫਿਰ ਤੁਸੀਂ ਆਪਣੇ ਕਿਸੇ ਘਰ ਦੇ ਵਿੱਚ ਮੈਂਬਰ ਨੂੰ ਜਾਂ ਕੋਈ ਵੀ ਤੁਹਾਡੀ ਵਾਈਫ ਆ, ਮੇਰੇ ਖਿਆਲ ਦੇ ਵਿੱਚ ਤਾਂ ਉਹ ਕੋਈ ਭਰਾ ਹੀ ਹੈਗਾ ਜਿਹੜਾ ਇੱਦਾਂ ਕਰ ਰਿਹਾ ਹੈਗਾ। ਦੋ ਆਈਡੀਆਂ ਨੇ ਸ਼ਾਇਦ ਅਲੱਗ-ਅਲੱਗ ਤੋਂ ਹੀ ਕਮੈਂਟ ਉੱਥੇ ਜਿਹੜਾ ਇੰਗਲਿਸ਼ ਦੇ ਵਿੱਚ ਉੱਥੇ ਪੇਸਟ ਕਰ ਰਿਹਾ ਹੈਗਾ ਜਾਂ ਪੰਜਾਬੀ ਦੇ ਵਿੱਚ ਹੈ ਨਾ, ਜਿਵੇਂ ਕਿ ਵੀ ਹੈਗਾ। ਅਤੇ ਇਹ ਮੇਰੇ ਤੋਂ ਨਹੀਂ ਹੋਣਾ ਭਰਾ, ਚਾਹੇ ਭੈਣ ਆ ਚਾਹੇ ਭਰਾ, ਇੱਦਾਂ ਸ਼ਾਇਦ ਭਰਾ ਹੀ ਹੈ ਇਹ।
ਕੋਈ ਵੀਰਾ ਹੀ ਹੈਗਾ। ਵੀ ਇੱਦਾਂ ਦੇਖੋ ਮੈਂ ਹੁਣ ਕੰਬਲ ਕਿਵੇਂ ਕੁੱਟਦਾ ਇੰਨਾ ਭਾਰਾ ਹੈ ਨਾ, ਇੰਨੀ ਕਪੈਸਿਟੀ ਨਹੀਂ, ਮੈਂ ਤਾਂ ਪਹਿਲਾਂ ਹੀ ਵੀਕਨੈਸ ਹੋਈ ਪਈ ਆਂਗੀ। ਮੇਰੇ ਤਾਂ ਪਹਿਲਾਂ ਹੀ ਭਰਾਵਾ ਆਪਣਾ ਟੈਸਟ ਕਰਾਉਣ ਨਹੀਂ ਜਾਇਆ ਜਾਂਦਾ, ਇੰਨਾ ਭਾਰਾ ਕੰਬਲ ਗਰਮੀ ਦੇ ਵਿੱਚ ਕਿੱਥੋਂ ਕੁੱਟ ਦੇਵਾਂ ਹੈ ਨਾ। ਇਹ ਸੌਰੀ ਭਰਾ, ਮੈਂ ਨਹੀਂ ਕਰ ਸਕਦੀ ਇੱਦਾਂ ਹੈ ਨਾ। ਅਤੇ ਤੁਸੀਂ ਆਪਣੇ ਘਰ ਦੇ ਵਿੱਚ ਆਪਣੀ ਪਤਨੀ ਆ ਜਾਂ ਤੁਹਾਡੀ ਹੈ ਨਾ ਮੰਮੀ ਆ, ਕੋਈ ਵੀ ਆ, ਤੁਸੀਂ ਲਾਓ ਜਾਂ ਫਿਰ ਤੁਸੀਂ ਖੁਦ ਕੈਮਰਾ ਔਨ ਕਰੋ ਅਤੇ ਦੇ ਨਜ਼ਾਰੇ ਲਓ, ਕੁੱਟੋ ਥਾਪੀ, ਕਿਉਂਕਿ ਬੰਦਿਆਂ ਦੇ ਵਿੱਚ ਤਾਂ ਜ਼ੋਰ ਵੀ ਬਹੁਤ ਜ਼ਿਆਦਾ ਹੁੰਦਾ ਹੈ ਨਾ। ਕੁੱਟੀ ਜਾਓ, ਕੁੱਟੀ ਜਾਓ, ਕੁੱਟੀ ਜਾਓ ਉਹਨੂੰ ਹੈ ਨਾ। ਫਿਰ ਬਾਅਦ ਦੇ ਵਿੱਚ ਵੀਡੀਓ ਦੇਖਿਓ, ਇੰਜੋਏ ਕਰਿਓ, ਓਰੀਜਨਲ ਸਾਊਂਡ ਸੁਣਿਓ ਹੈ ਨਾ, ਵਧੀਆ ਲੱਗੂਗਾ ਤੁਹਾਨੂੰ ਹੈ ਨਾ, ਕਿਉਂਕਿ ਮੇਰੇ ਤੋਂ ਨਹੀਂ ਹੋਣਾ, ਸੌਰੀ। ਚਲੋ ਜੀ, ਇੱਥੇ ਲਾਈਟ ਆਫ ਕਰਤੀਆਂ ਸੀਗੀਆਂ ਸਾਰੀਆਂ ਅਤੇ ਹੁਣ ਸੌਣ ਦੀ ਤਿਆਰੀ 'ਚ ਸੀਗੇ। ਅਤੇ ਅੱਗੇ ਨਾ ਤੁਸੀਂ ਸੁਣਿਓ ਮੇਰੇ ਭਤੀਜਾ ਅਤੇ ਭਤੀਜੀ ਨੂੰ, ਤਿੰਨ ਸਾਲ ਪਹਿਲਾਂ ਦੀ ਵੀਡੀਓ ਸੀ, ਮੇਰੇ ਫੋਨ ਦੇ ਵਿੱਚ ਪਈ ਸੀਗੀ, ਮੈਨੂੰ ਮਿਲ ਗਈ ਤਾਂ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਮੈਨੂੰ ਵੀ ਬਹੁਤ ਵਧੀਆ ਲੱਗੇ ਬੋਲਦੇ, ਇੰਨੇ ਵਧੀਆ ਲੱਗੇ। ਗੁਰਸ਼ਰਨ ਮੇਰਾ ਭਤੀਜਾ, ਉਹ ਤਾਂ ਮੈਨੂੰ ਬਾਹਲਾ ਵਧੀਆ ਲੱਗਿਆ ਬੋਲਦਾ। ਅਤੇ ਸੁਣਿਓ ਜੀ, ਇੰਜੋਏ ਕਰਿਓ ਤੁਸੀਂ ਉਹਨਾਂ ਨੂੰ ਹੈ ਨਾ, ਅਤੇ ਮੈਨੂੰ ਕਮੈਂਟ ਕਰਕੇ ਵੀ ਦੱਸਿਓ। ਅਤੇ ਬਹੁਤ ਸੋਹਣੇ ਲੱਗਦੇ ਛੋਟੇ ਬੱਚੇ ਹੁੰਦੇ ਨੇ ਜਦੋਂ, ਉਦੋਂ ਸੋਹਣਾ ਸੋਹਣਾ ਬੋਲਦੇ ਨੇ, ਆਪਣੇ ਫੇਸ ਨੂੰ ਹੋਰ ਲੋਟ ਕਰਕੇ ਬੋਲਦੇ ਨੇ ਹੈ ਨਾ, ਕਿੰਨੇ ਸੋਹਣੇ ਲੱਗਦੇ ਨੇ। ਪਰ ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਕਿਹਾ ਚਲੋ ਮੈਮਰੀ ਹੋ ਰਹਿ ਜੂਗੀ ਇਹਨਾਂ ਦੀ ਹੈ ਨਾ ਫੋਨ ਦੇ ਵਿੱਚ ਮੇਰੇ, ਮਤਲਬ ਕਿ YouTube 'ਤੇ ਅਕਾਊਂਟ 'ਤੇ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ। ਮੈਂ ਵਾਰ-ਵਾਰ ਦੇਖ ਰਹੀ ਸੀ, ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀਗਾ ਉਹਨਾਂ ਦਾ ਬੋਲਣਾ ਹੈ ਨਾ। ਸ਼ਾਇਦ ਤਿੰਨ ਸਾਲ ਪਹਿਲਾਂ ਦੀ, ਜਦੋਂ ਇੱਕ ਵਾਰ ਕਰੋਨਾ ਸ਼ੁਰੂ ਹੋਇਆ ਅਤੇ ਉਸ ਤੋਂ ਬਾਅਦ ਦੁਬਾਰਾ ਛੁੱਟੀਆਂ ਹੋ ਗਈਆਂ ਸੀ, ਵਿੱਚੋਂ ਮੋਦੀ ਨੂੰ ਵੀ ਬੋਲ ਰਹੇ ਸੀ ਵੀ ਮੋਦੀ ਨੇ ਛੁੱਟੀਆਂ ਕਰਤੀਆਂ, ਦੇਖੋ।
ਉਧਰ ਮੇਰੀ ਰੱਖ ਲੈ ਮੇਰੀ ਵਾਚ। ਇੱਥੇ ਜਾਰੋ, ਇੱਥੇ ਵੜ ਦੋ ਤੇ ਡਿੱਗਦਾ ਨਹੀਂ।
ਗੱਡੀ ਸੋਹਣੀ ਆ?
ਹਾਂ, ਸੋਹਣੀ ਹੋ ਗਈ।
ਕਿਹਨੇ ਲਿਆ ਕੇ ਦਿੱਤੀ ਆ?
ਹਮ, ਪਤਾ ਨਹੀਂ।
ਦੱਸੀ ਪੁੱਤ, ਕਿਹਨੇ ਲਿਆਂਦੀ ਗੱਡੀ?
ਪਿੰਦਰ ਹੋਣਾ ਹੋਣਾ।
ਕੀ ਕਿਹਨੇ? ਮੈਨੇ? ਅੱਛਾ। ਬਾਣੀ
ਟਰੱਕ ਦੇ ਵਿੱਚ ਕਿੰਨਾ ਸਮਾਨ ਹੈਗਾ।
ਕਿੱਥੇ ਦੇਖਾਂ? ਦੇਖਾਂ ਓਏ। ਹਾਂ ਓਏ, ਬੜੀਆਂ ਸਵਾਰੀਆਂ।
ਟਰੱਕ ਟਰੱਕ ਦੀ ਫੋਟੋ ਖਿੱਚਦਾ।
ਤੇਰੀ ਫੋਟੋ ਖਿੱਚਣਾ ਟਰੱਕ ਦੀ?
ਟਰੱਕ ਦੀ। ਹਾਂ।
ਅੱਛਾ, ਕਿਹਦੀ ਫੋਟੋ ਖਿੱਚਣਾ?
ਟਰੱਕ।
ਅੱਛਾ, ਐਨ ਲਵੇ ਕਰ ਇਹਨੂੰ ਫਿਰ, ਇਹ ਐ ਉੱਥੇ ਧਰ ਲੈ।
ਟਰੱਕ ਦੇ ਮੇਰੀ।
ਢਾਈ ਸੌ ਦੀ।
ਮੈਂ
ਉੱਥੇ ਬੈਠੋ, ਉੱਥੇ ਬਣੋ ਵੀਡੀਓ।
ਓਏ ਜਦ ਆਏ ਆਏ ਹੁੰਦਾ, ਆਏ ਟਰੱਕ ਹੁੰਦਾ, ਆਏ ਪੀ ਪੀ ਕਰ ਦਿੰਦਾ, ਪੀ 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 ਪੀ।
ਹੈ ਐਂ ਟਰੱਕ ਹੁੰਦਾ।
ਮੇਰਾ ਟਰੱਕ ਟੁੱਟ ਜੂ, ਟੁੱਟ ਜੂਗਾ। ਖਿੱਚਣਾ ਖਿੱਚਣਾ ਵਾਲੇ ਟੁੱਟ ਜਾਂਦਾ। ਸਾਰਾ ਸਮਾਨ ਛੱਡਦਾ ਤਾਂ ਮੰਨੇ ਤੇਰੀ ਖਰਚ। ਪਹਿਲਾਂ ਵਾਚ ਬਾਰੇ, ਉਸ ਤੋਂ ਬਾਅਦ ਆ, ਉਸ ਤੋਂ ਬਾਅਦ ਉਸ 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 ਤੋਂ ਬਾਅਦ ਆ ਦਾ, ਉਸ ਤੋਂ ਬਾਅਦ ਆ, ਉਸ ਤੋਂ ਬਾਅਦ ਆਹ ਇਹ ਖੱਜਾ ਖੱਜਾ ਕਰਦਾ ਡੁੰਗ ਤੇ।
ਆਪਾਂ ਤਾਂ ਪੂਰੇ ਚੈਨਲ ਨੂੰ
ਡੰਗਰ ਵੀ ਕਹਿੰਦਾ। ਕੀ ਕਿਹਾ ਸੀ ਸਾਨੂੰ ਤੇ ਬਾਣੀ ਨੂੰ?
ਵੀ ਵੀ ਮੇਰੀ ਮੈਨੂੰ ਇੱਕ ਗੱਲ ਦੱਸ।
ਉਹ ਤਾਂ ਖੜੀ ਕੀ ਨੇ?
ਮੋਦੀ ਹਰਾਮੀ ਨੇ ਸਕੂਲ ਬੰਦ ਕਰਤੇ।
ਕੀ ਕਰਤੇ? ਸਕੂਲ ਬੰਦ ਕਰਤੇ?
ਤੇਰੀ ਤਾਂ
ਤੇਰਾ ਵੀ ਕਾਹ ਦਿਨ ਲੱਗਿਆ ਜੀ ਸਕੂਲ ਆ?
ਬਹੁਤ ਦੇਰ ਲੱਗ ਗਏ। ਸਾਡੇ।
ਹੋਰ ਫਿਰ ਹੋਰ ਸੁਣਾ ਗੱਲਬਾਤ। ਹੁਣ ਤੂੰ ਤੇਰੀ ਸਣੀ ਨਾਲ ਦੋਸਤੀ ਪੈ ਗਈ ਹੈ ਸ਼ਾਨੂ? ਇੱਧਰ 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 ਉਹ ਸ਼ਾਨੂ, ਸਣੀ ਨਾਲ ਦੋਸਤੀ ਪੈ ਗਈ?
ਹਾਂ, ਪੈ ਗਈ।
ਅੱਛਾ, ਹੁਣ ਤਾਂ ਨੀ ਤੈਨੂੰ ਸੰਗ ਲੱਗਦੀ?
ਨਾ।
ਅੱਛਾ, ਹੁਣ ਤੂੰ ਸਾਡੇ ਕੋਲੇ ਆਵੇਂਗਾ?
ਹਾਂ।
ਕਾਹ ਚ ਆਵੇਂਗਾ?